ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਮਨਦੀਪ ਸਿੰਘ ਝੰਡ। ਇੱਕ ਪਾਸੇ ਤਾਂ ਨਾਨ ਡੋਮੋਸਾਈਲ ਦਾ ਰੌਲਾ ਰੱਪਾ ਚੱਲ ਰਿਹਾ, ਦੂਜੇ ਪਾਸੇ ਜਿਹੜੇ ਲੋਕਾਂ ਨੂੰ ਇੰਗਲਿਸ਼ ਨਹੀਂ ਆਉਂਦੀ ਉਹਨਾਂ ਲੋਕਾਂ ਦੇ ਵੀ CDL ਜਿਹੜੇ ਆ ਉਹ ਰੱਦ ਕੀਤੇ ਜਾ ਰਹੇ ਨੇ। ਐਰੀਜ਼ੋਨਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਲਗਭਗ 6000 ਦੇ ਕਰੀਬ ਉਹ ਡਰਾਈਵਰ ਪੁੱਲ ਕੀਤੇ ਗਏ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਸੀ ਆਉਂਦੀ ਔਰ ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਰੱਦ ਕੀਤੇ ਗਏ ਨੇ। ਜ਼ਿਆਦਾ ਜਾਣਕਾਰੀ ਲਵਾਂਗੇ, ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਮੌਜੂਦ ਨੇ।
ਬਿਲਕੁਲ ਝੰਡ ਸਾਹਿਬ, ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਜ਼ਿਕਰ ਕਰਦੇ ਰਹੇ ਹਾਂ ਕਿ ਇਸ ਟਾਈਮ CDL ਨੂੰ ਲੈ ਕੇ ਜਿਹੜਾ ਟਰਾਂਸਪੋਰਟੇਸ਼ਨ ਵਿਭਾਗ ਹੈ, ਉਹ ਬਹੁਤ ਵੱਡੀ ਸਖਤੀ ਦੇ ਵਿੱਚ ਹੈ ਤੇ ਇਹਦੇ ਤਹਿਤ ਪੂਰੀ ਅਮਰੀਕਾ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਜਿਹੜੇ ਹਾਈਵੇ ਹੈ, ਉਹਨਾਂ ਦੇ ਉੱਪਰ ਥਾਂ-ਥਾਂ ਤੇ ਰੋਕ ਕੇ, ਸਕੇਲਾਂ ਤੇ ਰੋਕ ਕੇ ਲੋਕਾਂ ਨੂੰ ਜਿਹੜਾ ਹੈਗਾ ਇੰਗਲਿਸ਼ ਟੈਸਟ ਕੀਤਾ ਜਾ ਰਿਹਾ। ਸੋ ਇਹਦੇ ਤਹਿਤ ਹੁਣ ਵਾਲ ਸਟਰੀਟ ਜਰਨਲ ਨੇ ਇੱਕ ਰਿਪੋਰਟ ਕੀਤੀ ਹੈ ਕਿ ਐਰੀਜ਼ੋਨਾ ਦਾ ਇੱਕ ਜਿਹੜਾ ਹੁਣ ਤਾਜ਼ਾ ਇਹ ਜਾਣਕਾਰੀ ਆਈ ਹੈ ਕਿ ਐਰੀਜ਼ੋਨਾ ਦੇ ਵਿੱਚ 274 ਤੇ ਜਿਹੜਾ ਆ ਉਹ ਰੋਡ ਸਾਈਡ ਤੇ ਪੁਲਡ ਆਫ ਕੀਤੇ ਆ ਕਾਫੀ ਲੋਕ, ਜਿਨ੍ਹਾਂ ਨੂੰ ਇੰਗਲਿਸ਼ ਟੈਸਟ ਵਾਸਤੇ ਰੋਕਿਆ ਗਿਆ ਤੇ ਉਹਨਾਂ ਦੇ ਇੰਗਲਿਸ਼ ਟੈਸਟ ਜਿਹੜੇ ਆ ਫੇਲ ਹੋਏ ਆ। ਇੱਥੇ ਇਹ ਵੀ ਜ਼ਿਕਰਯੋਗ ਕਰਨਾ ਬਣਦਾ ਆ ਕਿ ਜਿਹੜੇ ਲੋਕਾਂ ਦੇ ਇੰਗਲਿਸ਼ ਟੈਸਟ ਵਿੱਚ ਜਿਹੜੇ ਲੋਕ ਫੇਲ ਹੋ ਜਾਂਦੇ ਆ, ਉਹਨਾਂ ਦੇ ਜਿਹੜੇ ਲਾਇਸੈਂਸ ਮੌਕੇ ਤੇ ਰੱਦ ਕੀਤੇ ਜਾਂਦੇ ਆ, ਜਾਂ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ ਤੇ ਜਾਂ ਫਿਰ ਉਹਨਾਂ ਜੇ ਕੋਈ ਉਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਤੇ ਉਹਨਾਂ ਨੂੰ ਫਿਰ ਉਸੇ ਹੀ ਟਾਈਮ ਤੋਂ ਟਰੱਕ ਚਲਾਉਣ ਤੋਂ ਰੋਕ ਦਿੱਤਾ ਜਾਂਦਾ, ਯਾਨੀ ਕਿ ਰੈੱਡ ਟੈਗ ਕਰ ਦਿੱਤਾ ਜਾਂਦਾ। ਇਹ ਖਬਰ ਜਿਹੜੀ ਇਹ ਦੱਸਦੀ ਹੈਗੀ ਆ ਕਿ ਜਿਹੜਾ ਹੈਗਾ ਆ ਵਹੀਕਲ ਡਿਪਾਰਟਮੈਂਟ ਵੱਲੋਂ ਅਤੇ ਟਰੰਪ ਪ੍ਰਸ਼ਾਸਨ ਵੱਲੋਂ ਇਹ ਕ੍ਰੈਕਡਾਊਨ ਕੀਤਾ ਜਾ ਰਿਹਾ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ, ਉਹ CDL ਲੈ ਤੇ ਲੈ ਕਿੱਦਾਂ ਗਏ। ਸੋ ਇਸੇ ਕਰਕੇ ਜਿਹੜੀ ਵੱਡੀ ਪੱਧਰ ਤੇ ਸਖਤਾਈ ਕੀਤੀ ਜਾ ਰਹੀ ਹੈ। ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜੂਨ ਮਹੀਨੇ ਤੋਂ ਲੈ ਕੇ ਹੁਣ ਤੱਕ 6000 ਲੋਕ ਜਿਹੜੇ ਆ, 6000 CDL driver ਜਿਹੜੇ ਆ, ਉਹਨਾਂ ਨੂੰ ਪੁਲਡ ਓਵਰ ਕਰਕੇ ਉਹਨਾਂ ਦੇ ਇੰਗਲਿਸ਼ ਟੈਸਟ ਕੀਤੇ ਗਏ ਆ ਤੇ ਵੱਡੀ ਤਾਦਾਦ ਵਿੱਚ, ਨੰਬਰ ਬਹੁਤ ਵੱਡਾ ਹੈ, ਵੱਡੀ ਤਾਦਾਦ ਵਿੱਚ ਉਹ ਲੋਕ ਨੇ ਜਿਹੜੇ ਇੰਗਲਿਸ਼ ਟੈਸਟ ਵਿੱਚੋਂ ਫੇਲ ਹੋਏ ਆ। ਸੌਖੀਆਂ ਹੀ ਦੋ ਚਾਰ ਗੱਲਾਂ ਹੁੰਦੀਆਂ। ਆਮ ਤੁਸੀਂ ਦੇਖਦੇ ਆ ਜਿਹੜੇ ਬੰਦੇ ਨੂੰ ਪੁੱਲ ਓਵਰ ਕੀਤਾ ਜਾਂਦਾ, ਨਾਮ ਕੀ ਹੈ, ਕਿੱਥੋਂ ਆ ਰਿਹਾ, ਕਿੱਥੇ ਜਾਣਾ ਹੈ, ਕਿਹੜੀ ਕੰਪਨੀ ਦਾ ਲੋਡ ਹੈ ਤੇ ਕਦੋਂ ਤੁਰਿਆ, ਇਹ ਦੋ ਚਾਰ ਗੱਲਾਂ ਹੁੰਦੀਆਂ। ਜਾਂ ਉਸ ਤੋਂ ਬਾਅਦ ਤੁਹਾਨੂੰ ਦੋ ਚਾਰ ਸਾਈਨ ਦਿਖਾ ਦਿੱਤੇ ਜਾਂਦੇ ਆ ਕਿ ਆਹ ਸਾਈਨ ਦਾ ਕੀ ਮਤਲਬ ਹੈ। ਇਹ ਜਿਹੜੀਆਂ ਬੇਸਿਕ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਪੁੱਛਦੇ ਆ, ਜਿਹੜੀਆਂ ਚੀਜ਼ਾਂ ਤੁਹਾਨੂੰ ਟਰੱਕ ਦਾ ਲਾਇਸੈਂਸ ਲੈਣ ਲੱਗਿਆਂ ਤੁਹਾਡੇ ਰਿਟਨ ਟੈਸਟ ਵਿੱਚ ਵੀ ਹੁੰਦੀਆਂ। ਸੋ ਹੁਣ ਇੱਥੇ ਜ਼ਿਕਰਯੋਗ ਕਰਨਾ ਇਹ ਬਣਦਾ ਹੈ ਕਿ ਜਿਹੜੀ ਸ਼ੌਨ ਡਫੀ ਹੈ, ਉਹ ਕਹਿੰਦੇ ਆ ਕਿ ਇਹ ਸਾਰਾ ਕੁਝ ਜਿਹੜਾ ਆ, ਜਦੋਂ ਦਾ ਫਲੋਰੀਡਾ ਦਾ ਅਗਸਤ ਮਹੀਨੇ ਦਾ ਐਕਸੀਡੈਂਟ ਹੋਇਆ ਯੂ ਟਰਨ ਵਾਲਾ, ਉਦੋਂ ਤੋਂ ਲੈ ਕੇ ਸਖਤਾਈਆਂ ਬਹੁਤ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਔਰ ਖਾਸ ਕਰਕੇ CDL ਨੂੰ ਲੈ ਕੇ ਕੈਲੀਫੋਰਨੀਆ ਤੇ ਕੁਝ ਹੋਰ ਸਟੇਟਾਂ, ਜਿੱਦਾਂ ਵਾਸ਼ਿੰਗਟਨ ਸਟੇਟ ਹੈਗੀ ਆ, ਉਹਨਾਂ ਤੇ ਵੱਡਾ ਸ਼ਿਕੰਜਾ ਜਿਹੜਾ ਉਹ ਕੱਸ ਰਹੇ ਆ। ਕਹਿੰਦੇ ਵੀ ਇਹ ਸਟੇਟਾਂ ਨੇ ਇਲੀਗਲ ਲੋਕਾਂ ਨੂੰ, ਜਿਨ੍ਹਾਂ ਨੂੰ ਇੰਗਲਿਸ਼ ਵੀ ਨਹੀਂ ਬੋਲਣੀ ਆਉਂਦੀ, ਨਾਨ ਡੋਮਿਸਾਈਲ ਲੋਕਾਂ ਨੂੰ CDL ਤੇ ਕਿੱਦਾਂ ਗਏ। ਹੁਣ ਇਹ ਸਾਰਾ ਕੁਝ ਰੌਲਾ ਰੱਪਾ ਚੱਲਦਾ ਪਿਆ ਔਰ ਉਹਦੇ ਵਿੱਚ ਹੁਣ ਲੋਕ ਜਿਹੜੇ ਉਹ ਰਗੜੇ ਜਾ ਰਹੇ ਆ। ਉਹਨਾਂ ਦੇ ਕੋਲ CDL ਹੈ, ਜੇ ਉਹਨਾਂ ਕੋਲ ਹੈ ਵੀ ਹੈ ਤੇ ਇਸ ਕਰਕੇ ਵੀ ਜੇ ਬਾਹਰ ਗਏ, ਪੁੱਲ ਓਵਰ ਹੋ ਗਏ, ਤਾਂ ਕੋਈ ਹੋਰ ਹੀ ਨਾ ਕਹਾਣੀ ਕੱਢ ਕੇ ਤੇ ਅਰੈਸਟ ਹੀ ਨਾ ਕਰ ਲੈਣ, ਡਿਟੇਨ ਨਾ ਕਰ ਲੈਣ। ਸੋ ਇਹ ਜਿਹੜਾ ਇਹ ਨੰਬਰ ਜਿਹੜਾ ਆ 6000 ਦਾ, ਇਹ ਬੜਾ ਵੱਡਾ, ਪਰ ਸ਼ੌਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਪੱਤਰਕਾਰਾਂ ਨੂੰ ਇਹ ਦੱਸਿਆ ਕਿ ਨਹੀਂ, 6000 ਨੰਬਰ ਬਹੁਤ ਛੋਟਾ ਆ। ਟਰਾਂਸਪੋਰਟ ਵਿਭਾਗ ਨੂੰ ਉਹਨਾਂ ਨੇ ਕਿਹਾ ਆ ਕਿ ਇਹ ਨੰਬਰ ਵਿੱਚ ਵੱਡੀ ਇਨਕਰੀਜ਼ ਚਾਹੀਦੀ ਹੈ ਤੇ ਪੂਰੇ ਨੇਸ਼ਨ ਵਾਈਡ ਜਿਹੜਾ ਆ ਵੱਧ ਤੋਂ ਵੱਧ ਜਿਹੜੇ ਹੈਗੇ ਆ ਪੁੱਲ ਓਵਰ ਕਰਕੇ ਉਹਨਾਂ ਦਾ ਟੈਸਟ ਕੀਤਾ ਜਾਵੇ, ਤਾਂ ਕਿ ਜਿਹਨਾਂ ਨੂੰ ਨਹੀਂ ਆਉਂਦੀ ਉਹਨਾਂ ਨੂੰ CDL ਤੋਂ ਬਾਹਰ ਕਰ ਦਿੱਤਾ ਜਾਵੇ। ਇਹ ਵੀ ਜ਼ਿਕਰ ਬਣਦਾ ਕਿ ਇਹ ਇਕੱਲਾ ਉਹਨਾਂ ਲੋਕਾਂ ਵਾਸਤੇ ਨਹੀਂ ਹੈ ਜਿਹਨਾਂ ਕੋਲ ਇਕੱਲੇ ਵਰਕ ਪਰਮਿਟ ਹੈ। ਚਾਹੇ ਤੁਸੀਂ ਗ੍ਰੀਨ ਕਾਰਡ ਹੋਲਡਰ ਹੋ, ਚਾਹੇ ਤੁਸੀਂ ਸਿਟੀਜ਼ਨਸ਼ਿਪ ਹੋਲਡਰ ਹੋ, ਜੇ ਤੁਹਾਡਾ ਇੰਗਲਿਸ਼ ਟੈਸਟ ਤੁਸੀਂ ਫੇਲ ਕਰਦੇ ਆ ਤਾਂ ਉਹ ਹੋ ਸਕਦਾ ਹੈ ਕਿ ਤੁਹਾਡਾ CDL ਜਿਹੜਾ ਕੈਂਸਲ ਹੋ ਜਾਵੇ ਜਾਂ ਤੁਹਾਨੂੰ ਦੁਬਾਰਾ ਟੈਸਟ ਲੈਣ ਵਾਸਤੇ ਕਹਿ ਦਿੱਤਾ ਜਾਵੇ, ਕਿਉਂਕਿ ਗੱਲ ਇੱਥੇ ਨਾਨ ਡੋਮੋਸਾਈਲ ਜਾਂ ਡੋਮੋਸਾਈਲ ਦੀ ਨਹੀਂ ਹੈਗੀ ਇੰਗਲਿਸ਼ ਟੈਸਟ ਵਾਸਤੇ। ਉਹ ਕਹਿੰਦੇ ਵੀ ਜਿਹੜੇ ਬੰਦੇ ਨੇ ਵੀ CDL ਲੈ ਕੇ ਟਰੱਕ ਡਰਾਈਵ ਕਰਨਾ ਆ, ਉਹ ਕਮ ਸੇ ਕਮ ਇੰਨੀ ਕੁ ਇੰਗਲਿਸ਼ ਉਹਨੂੰ ਬੋਲਣੀ ਆਉਣੀ ਚਾਹੀਦੀ ਹੈ ਕਿ ਕਿੱਥੋਂ ਲੋਡ ਚੱਕਿਆ, ਕਿੱਥੇ ਲੈ ਕੇ ਜਾਣਾ ਆ, ਕਿਹੜੀ ਕੰਪਨੀ ਨਾਲ ਕੰਮ ਕਰਨਾ ਆ, ਆਹ ਜਿਹੜੇ ਇਹ ਕੀ ਆ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇੰਗਲਿਸ਼ ਨੂੰ ਲੈ ਕੇ, ਲੈਂਗੁਏਜ ਨੂੰ ਲੈ ਕੇ ਇਸ ਟਾਈਮ ਜਿਹੜਾ ਆ ਟਰਾਂਸਪੋਰਟ ਵਿਭਾਗ ਜਿਹੜਾ ਤੇ ਸ਼ੌਨ ਡਫੀ ਦਾ ਜਿਹੜਾ ਇਹ ਕਾਨੂੰਨ ਹੈਗਾ ਆ, ਉਹ ਵੱਡੇ ਪੱਧਰ ਤੇ ਜਿਹੜਾ ਉਹ ਕ੍ਰੈਕਡਾਊਨ ਕਰ ਰਿਹਾ।
ਚੁਗਾਵਾਂ ਸਾਹਿਬ, ਇੱਕ ਤਾਂ ਪਾਸੇ ਜਦੋਂ ਹੁਣ ਇਹ ਕਿਹਾ ਉਹਨਾਂ ਨੇ ਕਿ ਵਰਕ ਪਰਮਿਟ ਵਾਲੇ ਨਹੀਂ ਚਲਾ ਸਕਦੇ ਟਰੱਕ ਜੀ, ਦੂਜੇ ਪਾਸੇ ਜਿਹੜੇ ਲੋਕ ਚਲਾ ਸਕਦੇ ਨੇ, ਸਾਡੇ ਵੀਰ ਗ੍ਰੀਨ ਕਾਰਡ ਹੋਲਡਰ ਨੇ ਜਾਂ ਸਿਟੀਜ਼ਨ ਨੇ, ਜੇਕਰ ਭਾਈ ਇੰਗਲਿਸ਼ ਨਹੀਂ ਆਉਂਦੀ ਤਾਂ ਬੇਨਤੀ ਕਰਦੇ ਆ, ਕੋਈ ਬਹੁਤ ਵੱਡਾ ਕੰਮ ਨਹੀਂ ਹੈਗਾ, 4 5 6 ਕੁਐਸਚਨ ਹੈਗੇ ਨੇ, ਉਹ ਜੇਕਰ ਪੁੱਛਦੇ ਨੇ ਤੇ ਉਹਦੇ ਬਾਰੇ ਜ਼ਰੂਰ ਇੰਗਲਿਸ਼ ਦੇ ਵਿੱਚ ਆਪਣਾ ਹੱਥ ਸੁਖਾਲਾ ਕਰ ਦਿਓ, ਨਹੀਂ ਤੇ ਤੁਹਾਡਾ ਵੀ CDL ਜਿਹੜਾ ਹੈ ਉਹ ਰੱਦ ਕੀਤਾ ਜਾ ਸਕਦਾ ਜੇਕਰ ਤੁਹਾਨੂੰ ਇੰਗਲਿਸ਼ ਦਾ ਤੁਹਾਡਾ ਜਿਹੜਾ ਟੈਸਟ ਹੈ ਉਹ ਲਿਆ ਜਾਵੇਗਾ। ਤਾਂ ਫਿਰ ਉਹਨਾਂ ਨੂੰ ਵੀ ਸਿੱਖ ਲੈਣੀ ਚਾਹੀਦੀ ਇਸ ਮੌਕੇ ਤੇ, ਕਿਉਂਕਿ ਹਾਲਾਤ ਜਿਹੜੇ ਨੇ ਉਹ ਬਹੁਤੇ ਚੰਗੇ ਨਹੀਂ ਹੈਗੇ ਜੀ।
ਬਿਲਕੁਲ, ਦੇਖੋ ਜੀ, ਜਿਹੜਾ USA department of transportation ਹੈ, ਉਹਨਾਂ ਦੀਆਂ ਬਹੁਤ ਸਖਤ ਹਦਾਇਤਾਂ ਨੇ ਪੂਰੇ ਨੇਸ਼ਨ ਵਾਈਡ ਕਿ ਦੇਖੋ ਇਹ ਜਿਹੜਾ ਪ੍ਰੋਫੈਸ਼ਨ ਹੈਗਾ ਆ, ਇਹ ਬਹੁਤ ਹੀ ਜਿਹੜਾ ਹੈਗਾ ਕਹਿ ਲਓ ਕਿ ਡੇਂਜਰਸ ਹੈਗਾ, ਕਿਉਂਕਿ ਤੁਸੀਂ ਜਿਹੜਾ 80,000 ਪਾਉਂਡ ਦਾ ਲੋਡ ਲੈ ਕੇ ਰੋਡ ਤੇ ਜਾ ਰਹੇ ਆ, ਤੁਸੀਂ ਇੱਕ ਬਹੁਤ ਕਹਿ ਲਓ ਕਿ ਪ੍ਰੋਫੈਸ਼ਨਲਿਜ਼ਮ ਦੇ ਨਾਲ ਜਿਹੜਾ ਚੱਲਣਾ ਹੈਗਾ। ਇਹ ਟਰੱਕ ਡਰਾਈਵਿੰਗ ਜਿਹੜਾ ਕਿੱਤਾ ਆ, ਇਸ ਨੂੰ ਕਈ ਵਰਗ ਦੇ ਲੋਕਾਂ ਨੇ ਤਾਂ ਬਹੁਤ ਈਜੀ ਜਿਹਾ ਲੈ ਕੇ ਆਪਣਾ ਕੰਮ ਕਰ ਰਹੇ ਆ, ਪਰ ਇਹ ਲੌਂਗ ਟਰਮ ਦਾ ਕਿੱਤਾ ਹੈਗਾ, ਨਾ ਕੋਈ ਕੁਛ ਮਹੀਨਿਆਂ ਦੀ ਖੇਡ ਹੈ, ਨਾ ਕੋਈ ਸਾਲਾਂ ਦੀ ਖੇਡ ਹੈ। ਇਹ ਸਦਾ ਹੀ ਚੱਲਦਾ ਰਹਿਣਾ ਤੇ ਇਹਦੇ ਨਾਲ ਹੀ ਅਮਰੀਕਾ ਜਿਹੜਾ ਆ ਉਹ ਮੂਵ ਹੁੰਦਾ। ਇਸ ਕਰਕੇ ਕਿਉਂਕਿ ਉਹ ਕਹਿੰਦੇ ਆ ਵੀ ਇੱਥੇ ਕੋਈ ਹੋਰ ਲੈਂਗੁਏਜ ਤਾਂ ਹੈ ਨਹੀਂ, ਇੰਗਲਿਸ਼ ਹੀ ਹੈਗੀ ਆ, ਤੇ ਇਸ ਕਰਕੇ ਸਾਰੇ ਜਿਹੜੇ ਸਾਈਨ ਹੈ ਉਹ ਇੰਗਲਿਸ਼ ਵਿੱਚ ਹੀ ਲਿਖੇ ਹੁੰਦੇ ਆ, ਕੋਈ ਦੂਜੀ ਭਾਸ਼ਾ ਵਿੱਚ ਨਹੀਂ ਲਿਖੇ ਹੁੰਦੇ। ਜਿੱਦਾਂ ਆਮ ਕੰਟਰੀਆਂ ਵਿੱਚ ਆਪਾਂ ਚਲੇ ਜਾਂਦੇ ਹਾਂ, ਇੱਕ ਤਾਂ ਉੱਥੇ ਉਹਨਾਂ ਦੀ ਨੇਟਿਵ ਲੈਂਗੁਏਜ ਲਿਖੀ ਹੁੰਦੀ ਹੈ, ਇੱਕ ਇੰਗਲਿਸ਼ ਲਿਖੀ ਹੁੰਦੀ ਹੈ। ਜਾਂ ਮੰਨ ਲਓ ਆਪਾਂ ਇੰਡੀਆ ਵਿੱਚ ਚਲੇ ਜਾਓ, ਉੱਥੇ ਸਾਈਨ ਪੰਜਾਬੀ 'ਚ ਵੀ ਲਿਖੇ ਆ, ਹਿੰਦੀ 'ਚ ਵੀ ਲਿਖੇ ਆ, ਇੰਗਲਿਸ਼ ਵਿੱਚ ਵੀ ਲਿਖੇ ਆ, ਤੇ ਗੱਲ ਬਣ ਜਾਂਦੀ ਬਾਈ ਜੀ। ਇੱਥੇ ਜਿਹੜਾ ਆ ਹਰ ਇੱਕ ਚੀਜ਼ ਜਿਹੜੀ ਆ ਉਹ ਇੱਕੋ ਭਾਸ਼ਾ ਵਿੱਚ ਲਿਖੀ ਹੁੰਦੀ ਹੈ, ਇੰਗਲਿਸ਼। ਸੋ ਇੰਗਲਿਸ਼ ਟੈਸਟ ਨੂੰ ਲੈ ਕੇ ਜਿਹੜਾ ਆ USA department of transportation ਜਿਹੜਾ ਆ ਉਹ ਬਹੁਤ ਸਖਤ ਹੈਗਾ। ਜਿਸ ਤਰ੍ਹਾਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਦਾ ਕਹਿਣਾ ਆ ਚਾਹੇ ਤੁਸੀਂ ਇੱਥੇ ਪਰਮਾਨੈਂਟ ਰੈਜ਼ੀਡੈਂਸ ਹੈਗੇ ਆ, ਸਿਟੀਜ਼ਨ ਹੈਗੇ ਆ, ਚਾਹੇ ਜਿਹੜੇ ਨਾਨ ਡੋਮਿਸਾਈਲ ਦੇ ਪਏ ਹੀ ਪਏ ਆ, ਪਰ ਇੰਗਲਿਸ਼ ਟੈਸਟ ਨੂੰ ਲੈ ਕੇ ਉਹ ਸਾਰਿਆਂ ਨੂੰ ਇੱਕੋ ਹੀ ਰੱਸੇ ਬੰਨ੍ਹ ਰਹੇ ਆ ਕਿ ਇੰਗਲਿਸ਼ ਜੇ ਤੁਹਾਨੂੰ ਨਹੀਂ ਬੋਲਣੀ ਆਉਂਦੀ, ਜਾਂ ਸਿੱਖ ਲਓ, ਜਾਂ ਤਾਂ ਇਹਦੇ ਬਾਰੇ ਤੁਸੀਂ ਜਾਣਕਾਰੀ ਲੈ ਲਓ, ਕਲਾਸਾਂ ਲੈ ਲਓ ਤੇ ਤੁਹਾਡੇ ਵਾਸਤੇ ਠੀਕ ਹੈ। ਜੇ ਨਹੀਂ, ਕੱਲ੍ਹ ਨੂੰ ਜੇ ਤੁਸੀਂ ਪੁੱਲ ਓਵਰ ਕੀਤੇ ਜਾਂਦੇ ਆ ਤਾਂ ਤੁਸੀਂ ਇੰਗਲਿਸ਼ ਟੈਸਟ ਚੋਂ ਫੇਲ ਹੁੰਦੇ ਆ, ਤੇ ਫਿਰ ਹੋ ਸਕਦਾ ਹੈ ਕਿ ਤੁਹਾਨੂੰ ਵੀ CDL ਜਿਹੜਾ ਆ ਉਹ ਗਵਾਉਣਾ ਪੈ ਜਾਵੇ।
ਬਿਲਕੁਲ ਜੀ। ਆਓ ਆਸ ਕਰਦੇ ਹਾਂ ਕਿ ਕਿਉਂਕਿ ਅਸੀਂ ਹਰ ਵੀਡੀਓ ਦੇ ਵਿੱਚ ਜ਼ਿਕਰ ਕਰਦੇ ਹਾਂ ਕਿ ਸਾਡੇ ਵੀਰ ਭੈਣ ਭਰਾ ਸਾਡੇ ਵਰਗੇ ਨੇ, ਸਾਡੇ ਵੀ ਭਰਾ ਜਿਹੜੇ ਨੇ ਟਰੱਕ ਚਲਾਉਂਦੇ ਨੇ, ਸਾਡੇ ਵੀ ਫੈਮਿਲੀ ਮੈਂਬਰ ਟਰੱਕ ਚਲਾਉਂਦੇ ਨੇ। ਇਸ ਕਰਕੇ ਤੁਸੀਂ ਵੀਰੋ ਖਬਰਾਂ ਨੂੰ ਇਸ ਤਰੀਕੇ ਨਾਲ ਨਾ ਲਿਆ ਕਰੋ ਕਿ ਇਹ ਡਰ ਵਾਲੀਆਂ ਖਬਰਾਂ ਹੈਗੀਆਂ ਨੇ। ਡਰ ਵਾਲੀਆਂ ਨਹੀਂ, ਡਰ ਦੇ ਨਾਲ ਨਾਲ ਚਿੰਤਾ ਤੇ ਸੁਚੇਤ ਕਰਨ ਵਾਲੀਆਂ ਖਬਰਾਂ ਜ਼ਰੂਰ ਹੈਗੀਆਂ ਨੇ। ਜਿਸ ਤਰੀਕੇ ਦੇ ਨਾਲ ਇਸ ਵੇਲੇ ਜਿਹੜੀ ਗਵਰਨਮੈਂਟ ਚੱਲਦੀ ਪਈ ਹੈ, ਟਰੰਪ ਸਾਹਿਬ ਦੀ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਕੰਮਕਾਰ ਕੀਤੇ ਜਾ ਰਹੇ ਨੇ, ਉਹ ਬਹੁਤ ਹੀ ਚਿੰਤਾਜਨਕ ਹੈਗੇ ਨੇ, ਖਾਸ ਕਰਕੇ ਇਮੀਗ੍ਰੈਂਟ ਦੇ ਲਈ। ਰਲ ਮਿਲ ਕੇ ਆਪਾਂ ਇਸ ਘੜੀ ਦੇ ਵਿੱਚੋਂ ਬਾਹਰ ਜ਼ਰੂਰ ਆਉਣਾ ਹੈਗਾ। ਅਪੀਲ ਕਰਦੇ ਹੁੰਦੇ ਆ ਕਿ ਬਾਈ ਜੀ ਕੰਮਕਾਰ ਅਸੀਂ ਅਰਦਾਸ ਤੇ ਦੁਆ ਹੀ ਕਰ ਸਕਦੇ ਹਾਂ, ਇੱਥੇ ਬੈਠੇ ਕਰੀਏ ਕੀ? ਦੇਖੋ ਸਾਡਾ ਕੰਮ ਜਿਹੜਾ ਉਹ ਤਾਂ ਅਸੀਂ ਕਰਨਾ ਹੀ ਕਰਨਾ, ਭਾਵੇਂ ਕੋਈ ਸਾਨੂੰ ਮੰਦਾ ਬੋਲੇ ਚੰਗਾ ਬੋਲੇ, ਪਰ ਅਸੀਂ ਨਾਲ ਦੀ ਨਾਲ ਅਰਦਾਸ ਦੁਆ ਉਸ ਪਰਮਾਤਮਾ ਅੱਗੇ ਜ਼ਰੂਰ ਕਰਦੇ ਹੁੰਦੇ ਆ ਕਿ ਸਾਰਿਆਂ ਦੇ ਪਰਿਵਾਰ ਨੇ Punjab ਦੇ ਵਿੱਚ ਇੱਥੇ ਨੇ। ਇਸ ਕਰਕੇ ਇਹ ਰਲ ਮਿਲ ਕੇ ਸਮਾਂ ਟਪਾ ਲਈਏ, ਫਿਰ ਅੱਗੇ ਦੀ ਅੱਗੇ ਦੇਖੀ ਜਾਊਗੀ। ਆਹ ਜਿਹੜਾ ਸਮਾਂ ਇਹ ਜੇਕਰ ਟੱਪ ਗਿਆ ਤਾਂ ਫਿਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਕੋਈ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਪੈਦਾ ਨਹੀਂ ਹੋਣੇ, ਕਿਉਂਕਿ ਅਸੀਂ ਜਿੰਨੇ ਵੀ ਲੋਕਾਂ ਨਾਲ ਗੱਲ ਕਰਦੇ ਹਾਂ, ਜਿੰਨੇ ਵੀ ਲੋਕਾਂ ਨਾਲ, ਚਾਹੇ ਕਿਸੇ ਬੰਦੇ ਨੂੰ 30 ਸਾਲ ਹੋ ਗਏ, 35 ਸਾਲ ਹੋ ਗਏ, ਉਹਨਾਂ ਦਾ ਇਹੀ ਕਹਿਣਾ ਹੈ ਕਿ ਬਾਈ ਜੀ ਹਾਲਾਤ ਬਦਲਦੇ ਜ਼ਰੂਰ ਰਹੇ ਨੇ, ਪਰ ਇਸ ਤਰ੍ਹਾਂ ਦੇ ਹਾਲਾਤ ਕਦੀ ਅਮਰੀਕਾ ਦੇ ਨਹੀਂ ਹੋਏ ਹੈਗੇ। ਚੁਗਾਵਾਂ ਸਾਹਿਬ ਵੀ ਕਹਿਣਾ ਚਾਹੁੰਦੇ ਨੇ ਕੁਛ।
ਮੈਂ ਇਹੋ ਹੀ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਅਪੀਲ ਕੀਤੀ ਆ, ਮੈਂ ਇੱਕ ਐਡ ਅਪ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਆਪਣੇ ਭੈਣ ਭਰਾ ਇੱਥੇ ਟਰੱਕਿੰਗ ਇੰਡਸਟਰੀ ਵਿੱਚ ਹੈਗੇ ਆ, ਚਾਹੇ ਲੌਂਗ ਟਰਮ ਤੋਂ ਆ, ਚਾਹੇ ਸ਼ਾਰਟ ਟਰਮ ਤੋਂ ਆ, ਖਾਸ ਕਰਕੇ ਉਹ ਲੋਕ ਜਿਨ੍ਹਾਂ ਕੋਲ ਗ੍ਰੀਨ ਕਾਰਡ, ਸਿਟੀਜ਼ਨਸ਼ਿਪ ਹੈਗੀ ਆ, ਜੇ ਕਿਸੇ ਦਾ ਕੋਈ ਇੰਗਲਿਸ਼ ਵਿੱਚੋਂ ਹੱਥ ਤੰਗ ਹੈ ਨਾ ਬਾਈ ਜੀ, ਅੱਜ ਕੱਲ੍ਹ ਇਲੈਕਟ੍ਰੋਨਿਕ ਦਾ ਯੁੱਗ ਹੈਗਾ। ਤੁਸੀਂ ਆਪਣੇ ਫੋਨ ਤੇ ਐਪਾਂ ਡਾਊਨਲੋਡ ਕਰ ਸਕਦੇ, ਉਹਨਾਂ ਦੇ ਜ਼ਰੀਏ ਵੀ ਇੰਗਲਿਸ਼ ਸਿੱਖ ਸਕਦੇ ਆ। ਜੇ ਤੁਸੀਂ ਆਪਣੇ ਜਿਹੜੇ ਏਰੀਏ 'ਚ ਰਹਿੰਦੇ ਆ, ਉੱਥੇ ਅਡਲਟ ਸਕੂਲ ਹੁੰਦੇ ਆ, ਫ੍ਰੀ ਹੁੰਦੇ ਆ, ਫ੍ਰੀ ਆਫ ਕਾਸਟ ਹੁੰਦੇ ਆ, ਤੁਸੀਂ ਉਹ ਸਕੂਲ ਲੈ ਸਕਦੇ ਆ। ਇੰਗਲਿਸ਼ ਸਿੱਖਣੀ ਕੋਈ ਬਹੁਤ ਵੱਡੀ ਨਹੀਂ। ਮੈਂ ਇੱਥੇ ਉਹ ਵੀ ਲੋਕ ਇੰਗਲਿਸ਼ ਬੋਲਦੇ ਔਰ ਪੜ੍ਹਦੇ ਲਿਖਦੇ ਮੈਂ ਉਹ ਵੇਖੇ ਆ ਜਿਹੜੇ ਇੰਡੀਆ ਵਿੱਚ 8-10 ਜਮਾਤਾਂ ਹੀ ਮਸੀਂ ਪੜ੍ਹੇ ਆ, ਤੇ ਪਰ ਇੱਥੇ ਆਣ ਕੇ ਉਹਨਾਂ ਨੇ ਅਡਲਟ ਸਕੂਲ ਲੈ ਕੇ ਜਾਂ ਕਿਸੇ ਜ਼ਰੀਏ ਹੈਗਾ ਉਹਨਾਂ ਨੇ ਇਹ ਭਾਸ਼ਾ ਸਿੱਖੀ ਹੈ ਔਰ ਲਿਖਣੀ, ਪੜ੍ਹਨੀ ਤੇ ਬੋਲਣੀ ਉਹਨਾਂ ਨੂੰ ਆ ਗਈ ਹੈ। ਕੋਈ ਵੱਡੀ ਗੱਲ ਨਹੀਂ ਹੁੰਦੀ। ਜੇ ਤੁਸੀਂ ਬਾਈ ਜੀ ਇੰਨਾ ਵੱਡਾ ਕੰਮ ਕਰ ਸਕਦੇ ਆ, ਟਰੱਕ ਦਾ ਲਾਇਸੈਂਸ ਲੈ ਸਕਦੇ ਆ, ਟਰੱਕ ਡਰਾਈਵ ਕਰ ਸਕਦੇ ਆ, ਲੋਡ ਚੱਕ ਸਕਦੇ ਆ, ਬੜਾ ਕੁਝ ਕਰ ਸਕਦੇ ਆ, ਜੇ ਤੁਸੀਂ ਪੜ੍ਹ ਸਕਦੇ ਆ ਤੇ ਬੋਲਣੀ ਤੇ ਲਿਖਣੀ ਕੋਈ ਵੱਡੀ ਗੱਲ ਨਹੀਂ ਹੁੰਦੀ। ਜਿੰਨੀ ਕੁਝ ਗੁਜ਼ਾਰੇ ਜੋਗੀ ਚਾਹੀਦੀ ਹੁੰਦੀ ਆ, ਤੁਸੀਂ ਕਰ ਸਕਦੇ ਆ। ਅਡਲਟ ਸਕੂਲ ਲੈ ਲਓ ਜਾਂ ਕੋਈ ਇਦਾਂ ਦੇ ਐਪਸ ਡਾਊਨਲੋਡ ਕਰ ਲਓ ਜਿਨ੍ਹਾਂ ਦੇ ਜ਼ਰੀਏ ਤੁਸੀਂ ਇੰਗਲਿਸ਼ ਪੜ੍ਹ ਲਿਖ ਸਕਦੇ ਆ, ਤੇ ਇਹ ਕੰਮ ਕਰਨਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਇਸ ਕਿੱਤੇ ਵਿੱਚ ਰਹਿਣਾ ਚਾਹੁੰਦੇ ਹੋ।